ਲੈ ਮੈਂ ਤਾਂ ਮਸਾਂ 2 ਮਿੰਟ ਟੀਵੀ ਦੇਖਿਆ ਵੇ ਕਿ ਨਹੀਂ ਸਾਰਾ ਦਿਨ ਛੱਡੀ ਰੱਖਦੀ ਐ, ਮੈਨੂੰ ਤਾਂ ਇੱਥੇ ਬੈਠਣ ਹੀ ਨਹੀਂ ਦਿੰਦੀ। ਹੁਣ 2 ਮਿੰਟ ਪਰੇ ਗਈ ਐ, ਵਧੀਆ ਸਵੇਰ ਤੋਂ ਵਗ ਜਾ ਕਰੂਗੀ, ਲੱਗ ਜੂ ਇਹਦਾ ਸਕੂਲ, ਮੈਂ ਤਾਂ ਆਰਾਮ ਨਾਲ ਬਹਿ ਕੇ ਟੀਵੀ ਦੇਖਿਆ ਕਰੂੰ। ਪਤਾ ਨਹੀਂ ਫੋਨ ਉਸੇ ਦੀ ਆਉਂਦਾ ਹੈ। ਪਤਾ ਨਹੀਂ ਕਿਹਦਾ ਸੀ, ਬੈਲ ਜੀ ਮਾਰ ਕੇ ਹਟ ਗਿਆ ਕੋਈ, ਮੈਨੂੰ ਕਿਹੜਾ ਪਤਾ ਲੱਗਾ, ਮੈਂ ਲੋਰੀ ਭੁੱਲ ਗਈ, ਲੈ ਕੇ ਨਹੀਂ ਗਈ, ਆਉਂਦੀ ਹੈ ਪਤਾ ਨਹੀਂ ਆ।
ਭਾਬੀ ਪਤਾ ਨਹੀਂ ਕੀ ਕਰੀ ਜਾਂਦੀ ਹੈ, ਕੱਪੜੇ ਪਤਾ ਨਹੀਂ ਮੇਰੇ ਪ੍ਰੈਸ ਕਰਕੇ ਰੱਖੇ ਆ ਕਿ ਨਾ। ਭਾਬੀ।
ਹੋਕਰੇ ਮਾਰਦੀ ਤੁਰੀ ਆਉਂਦੀ ਆ ਸੀ ਬਈ ਉਹਨੇ, ਆ ਜਾ।
ਭਾਬੀ, ਟੀਵੀ ਦੇਖੀ ਜਾਂਦੀ ਹੈਗੀ ਤੈਨੂੰ।
ਤੇ ਹੋਰ ਹੁਣ ਕੀ ਕਰਾਂ, ਟੀਵੀ ਨਾ ਦੇਖਾਂ? ਬਹਿ ਜਾ ਲੈ ਤੂੰ ਬਹਿ ਜਾ।
ਕੰਮ ਕਿਹਾ ਸੀ ਜਿਹੜਾ ਕਰਤਾ ਉਹ?
ਹੈਂ?
ਕੰਮ ਕਿਹਾ ਸੀ ਜਿਹੜਾ ਤੈਨੂੰ ਮੈਂ ਵੀ ਕੱਪੜੇ ਕੁੱਪੜੇ ਮੇਰੇ ਧੋ ਕੇ ਪ੍ਰੈਸ ਕਰਕੇ ਰੱਖ ਦੀਂ।
ਲੈ ਵੀ ਮੈਂ ਕਿਹੜੇ ਵੇਲੇ ਕਰਤੇ? ਮੈਂ ਤਾਂ ਹੁਣ ਮੱਝਾਂ ਨੂੰ ਨੀਰਾ ਪਾ ਕੇ ਆਈ ਆਂ, ਗੋਹਾ ਸੁੱਟ ਕੇ ਆਈ ਆਂ।
ਓਹੋ, ਫਿਰ ਐਂ ਤਾਂ ਤੈਨੂੰ ਪਤਾ ਹੀ ਹੈ ਵੀ ਮੈਂ ਡਿਊਟੀ ਤੇ ਜਾਣਾ।
ਫਿਰ ਜੇ ਤਾਂ ਡਿਊਟੀ ਤੇ ਜਾਣਾ ਰਾਜਵੀਰ, ਇੰਨਾ ਕੁ ਤਾਂ ਕਰ ਹੀ ਸਕਦੀ ਆ ਬਈ, ਆਪਦੇ ਕੱਪੜੇ ਦੋ ਧੋ ਕੇ।
ਭਾਬੀ, ਮੈਥੋਂ ਇਹ ਕੰਮ ਨਹੀਂ ਹੁੰਦਾ, ਮੈਥੋਂ ਤਾਂ ਡਿਊਟੀ ਹੋਊਗੀ ਕੱਲੀ।
ਦੇਖ, ਦੋ ਸੂਟ ਧੋ ਕੇ ਆਪਦੇ ਪ੍ਰੈਸ ਕਰ ਸਕਦੀ ਆਂ। ਮੈਂ ਤੈਨੂੰ ਦੱਸਾਂ, ਜੇ ਡਿਊਟੀ ਤੇ ਜਾਨੀ ਐ, ਜੇ ਤੂੰ ਮਾਸਟਰਨੀ ਐ ਤੇ ਮੈਨੂੰ ਵੀ ਘਰ ਦੇ ਕੰਮ ਐ।
ਦੋ ਨਹੀਂ ਹੈਗੇ ਭਾਬੀ, ਸੂਟ ਤਾਂ ਮੇਰੇ ਸਾਰੇ ਹੀ ਪਏ ਨੇ।
ਫਿਰ ਹੁਣ ਸਾਰੇ ਇੱਕੇ ਦਿਨ ਤਾਂ ਨਹੀਂ ਪਾ ਲੇਂਗੀ?
ਮੈਂ ਤੈਨੂੰ ਐ ਕਹਿ ਕੇ ਗਈ ਸੀ ਵੀ ਸੂਟ ਮੇਰੇ ਧੋ ਕੇ ਪ੍ਰੈਸ ਕਰਕੇ ਨਾਲ ਲਾ ਕੇ ਚੁੰਨੀਆਂ ਵੀ ਰੱਖ ਦੀਂ।
ਅੱਛਾ, ਵੀ ਚੱਕ ਚੱਕ ਪਾਉਣੀ ਹੁਣ ਤੈਂ?
ਹਾਂ, ਮੈਂ ਕੱਲੇ ਪਾਉਣੀ ਨੇ।
ਠੀਕ ਐ, ਤੇ ਫਿਰ ਐਂ ਕਰ, ਤੂੰ ਸਬਜ਼ੀ ਬਣਾ ਦੇ ਚੀਰ ਕੇ, ਮੈਂ ਤੇਰੇ ਕੱਪੜੇ ਧੋ ਦਨੀ ਆ।
ਭਾਬੀ, ਨਾ ਮੈਥੋਂ ਸਬਜ਼ੀ ਬਣੇ, ਨਾ ਰੋਟੀ ਬਣੇ, ਨਾ ਮੈਥੋਂ ਕੱਪੜੇ ਧੋਤੇ ਜਾਣ, ਸਾਰਾ ਕੰਮ ਕਰ ਤੂੰ। ਤੈਨੂੰ ਕੰਮ ਵਾਸਤੇ ਲਿਆਂਦਾ।
ਪਹਿਲਾਂ ਮੈਨੂੰ ਐਂ ਦੱਸ ਰਾਜਵੀਰ, ਜੇ ਤੂੰ ਆਪਦੇ ਸਹੁਰੀ ਹੋਵੇਂ ਤੇ ਫੇਰ ਵੀ ਤਾਂ ਕਰੀਂ ਤੂੰ। ਐਂ ਦੇਖ।
ਤੇ ਜੇ ਮੈਂ ਕੰਮ ਕਰਨਾ ਹੋਵੇ ਫਿਰ ਮੈਂ ਸਹੁਰੀ ਨਾ ਵਗ ਜਾਂ? ਇੱਥੇ ਤਾਂ ਮੈਨੂੰ ਐਸ਼ ਹੈਗੀ।
ਅੱਛਾ, ਤਾਂ ਹੀ ਰਹਿ ਰਹੀ ਐ ਐਸ਼ ਦੀ ਮਾਰੀ ਇੱਥੇ।
ਆਹੋ।
ਠੀਕ ਐ ਨਾ, ਜੇ ਮੈਂ ਤੈਨੂੰ ਐਂ ਦੇਖ, ਤੂੰ ਕਦੇ ਸੋਚ ਕੇ ਦੇਖ, ਜੇ ਤੂੰ ਉਹੀ ਗੱਲ ਛੁੱਟੀਆਂ ਚ ਹੁਣ ਤੈਨੂੰ ਬਾਈ ਲੈ ਜਾਂਦਾ ਨਾਲ ਉੱਥੇ ਫੌਜ ਚ, ਤੇ ਉੱਥੇ ਤੂੰ ਰੋਟੀ ਪਕਾ ਕੇ ਕਿਵੇਂ ਖਾਂਦੀ? ਘਰੇ ਤਾਂ ਤੂੰ ਤਵੇ ਤੇ ਰੋਟੀ ਨਹੀਂ ਪਾਈ ਕਦੇ।
ਤੇ ਤਾਂ ਹੀ ਤਾਂ ਮੈਂ ਗਈ ਨਹੀਂ ਫਿਰ।
ਆ ਵਧੀਆ ਕੰਮ ਐ, ਜਵਾਬ ਦੇ ਦਿਆ ਕਰੋ। ਜਵਾਬ ਹੀ ਦੇਤਾ ਬਾਈ ਨੂੰ।
ਤੇ ਫਿਰ ਭਾਬੀ, ਤੁਹਾਡਾ ਖਰਚਾ ਵੀ ਮੈਂ ਚੱਕਦੀ ਆ ਸਾਰਾ, ਆਪਦੀ ਸਾਰੀ ਤਨਖਾਹ ਸੋਨੂੰ ਲਿਆ ਕੇ ਦਿੰਨੀ ਆ।
ਉਹ ਤਨਖਾਹ ਦਿੰਨੀ ਆ ਦੇ।
ਬਸ ਇੱਕ ਆਰਾਮ ਕਰਨ ਦੀ ਮਾਰੀ ਵੀ ਮੈਨੂੰ ਕੰਮ ਨਾ ਕਰਨਾ ਪਵੇ।
ਅੱਛਾ, ਕੰਮ ਦੀ ਮਾਰੀ ਪੈਸੇ ਆਵਦੇ ਭਰਾ ਨੂੰ ਤਾਂ ਫੜਾਉਣੀ ਐ।
ਤੇ ਹੋਰ, ਤਾਂ ਹੀ ਤਾਂ ਫਿਰ ਕੰਮ ਵਾਲੀ ਨਹੀਂ ਰੱਖੀ ਵੀ ਜਿਹੜੇ ਪੈਸੇ ਉਹਨੂੰ ਦੇਵਾਂਗੀ ਉਹੀ ਚੱਲ ਸੋਨੂੰ ਦੇ ਦੇਣੀ ਆ ਮੈਂ।
ਨਾ ਮੈਂ ਫਿਰ ਤੁਹਾਡੇ ਕੰਮ ਵਾਲੀ ਹੋਈ ਬਈ?
ਤੇ ਫਿਰ ਭਾਬੀ ਜੀ ਨੂੰ ਮੈਂ ਤਨਖਾਹ ਸਾਰੀ ਸੋਨੂੰ ਦਿੰਨੀ ਆ, ਕੰਮ ਤਾਂ ਹੁਣ ਤੈਨੂੰ ਕਰਨਾ ਹੀ ਪਊਗਾ।
ਆਹੋ ਬਈ, ਮੈਂ ਪੜ੍ਹੀ ਨਹੀਂ ਨਾ, ਆਹੀ ਤਾਂ ਹੀ ਤਾਂ ਮਿਹਣੇ ਮਾਰਦੀ ਐ।
ਪੜ੍ਹ ਲੈਂਦੀ ਫਿਰ।
ਹਾਂ, ਜੇ ਮੈਂ ਪੜ੍ਹੀ ਹੁੰਦੀ, ਮੈਂ ਮਾਸਟਰਨੀ ਲੱਗੀ ਹੁੰਦੀ, ਕਾਹਨੂੰ ਤੇਥੋਂ ਕਹੂੰਦੀ ਵੀ ਮੈਂ ਤੁਹਾਨੂੰ ਤਨਖਾਹ ਦਿੰਦੀ ਆਂ, ਮੈਂ ਆਪ ਹੀ ਕਮਾ ਲਿਆ ਕਰਦੀ।
ਤੂੰ ਤਾਂ ਹੁਣ ਉਹੀ ਵਾਧੂ ਦਾ ਕਰਦੀ, ਤੂੰ ਤਾਂ ਐਸ਼ ਕਰਦੀ ਆ ਪੂਰੀ। ਘਰ ਦਾ ਕੰਮ ਕਿੰਨਾ ਕੁ ਔਖਾ, ਤੂੰ ਡਿਊਟੀ ਕਰਕੇ ਦੇਖ, ਮੈਨੂੰ ਡਿਊਟੀ ਕਰਕੇ ਦਿਖਾ ਵੀ ਕਰ ਲੇਗੀ।
ਕਾਹਦੇ ਨਾਲ? ਨਾ ਅੱਛਾ, ਡਿਊਟੀ ਕਰਨੀ ਤਾਂ ਔਖੀ ਹੈ, ਜਿਹੜੀ ਕੁਰਸੀ ਤੇ ਬੈਠਣਾ ਜਾ ਕੇ ਪੱਖੇ ਥੱਲੇ, ਤੇ ਜਿਹੜਾ ਮੈਂ ਉਹੀ ਗੱਲ ਡੰਗਰਾਂ ਚ ਉਹੀ ਗੱਲ ਮੱਤ ਮਾਰੀ ਜਾਂਦੀ ਗੋਹੇ ਦੇ ਬੱਠਲਾਂ ਨਾਲ, ਜਿਹੜੇ ਬੱਠਲ ਭਰ ਕੇ ਸੁੱਟ ਕੇ ਆਉਂਦੀ ਆ, ਫਿਰ ਉਹਨਾਂ ਨੂੰ ਨੀਰਾ ਪਾਉਂਦੀ ਆ।
ਤੂੰ ਤਾਂ ਹੁਣ ਆਰਾਮ ਨਾਲ ਬੈਠੀ ਟੀਵੀ ਦੇਖੀ ਜਾਂਦੀ ਆ, ਕੰਮ ਧੰਦਾ ਕਰਕੇ ਨਿਮੇੜ ਕੇ ਆਪਦਾ। ਤੇ ਮੈਂ ਸਵੇਰ ਤੋਂ ਜਾਂਦੀ ਆ 7 ਵਜੇ ਤੋਂ।
ਅੱਛਾ। ਨਾ ਜੇ ਮੈਂ 2 ਮਿੰਟ ਬਹਿ ਗਈ, ਆ ਕੇ ਟੀਵੀ ਦੇਖਣ ਲੱਗ ਗਈ, ਉਹੀ ਤੇਰੇ ਲੱਗਣ ਲੱਗ ਗਿਆ ਟੀਵੀ। ਆ ਮੈਂ ਤਾਂ ਟੀਵੀ ਤਾਂ ਲਾ ਲਿਆ, ਉਹ ਵੀ ਤੂੰ ਗਈ ਸੀ ਬਾਹਰ ਨੂੰ 2 ਮਿੰਟ।
ਤੇ ਫਿਰ ਕੱਪੜੇ ਧੋ ਕੇ ਪ੍ਰੈਸ ਕਰਕੇ ਫੇਰ ਬਹਿ ਜਾਂਦੀ। ਤੈਨੂੰ ਐ ਨਹੀਂ ਸੀ ਪਤਾ ਵੀ ਮੈਂ ਜਾਣਾ?
ਕੋਈ ਨਹੀਂ ਕਰਦਾ ਨਹੀਂ ਐ, ਕਰਦਾ ਨਹੀਂ ਐ।
ਜਾ ਕਰ ਜਾ ਕੇ, ਧੋ ਜਾ ਕੇ ਕੱਪੜੇ ਮੇਰੇ।
ਉਹੀ ਗੱਲ, ਵਿਹਲੀ ਹੋ ਕੇ ਇੱਥੇ ਟੀਵੀ ਦੇਖਣ ਨੂੰ ਵੀ ਟੀਵੀ ਦੇਖਣ ਨੂੰ ਦੱਸ ਤੈਨੂੰ ਕੀ ਹੋਇਆ?
ਥਾਣੇਦਾਰ ਵਾਂਗੂ ਆਰਡਰ ਮਾਰਦੀ ਐ।
ਤੂੰ ਕੰਮ ਕਰ ਲਾ, ਮੈਂ ਤੜਕੇ ਡਿਊਟੀ ਤੇ ਜਾਣਾ, ਤੈਨੂੰ ਇੰਨਾ ਨਹੀਂ ਪਤਾ ਲੱਗਦਾ? ਬਹਿ ਗਈ ਵਿਹਲੀ ਹੋ ਕੇ।
ਜਾਂ ਬਖਾਨਾ ਇਹਦਾ ਹੁਣ ਆਹ ਧੋਣੇ ਪੈਣਗੇ ਸਾਰੇ, ਧੋ ਦੇ ਦੇ। ਸਾਰਾ ਦਿਨ ਲੀੜੇ ਧੋਈ ਚੱਲ, ਹੋਰ ਤਾਂ ਮੈਨੂੰ ਕੋਈ ਕੰਮ ਹੀ ਨਹੀਂ। 2 ਮਿੰਟ ਬੈਠੀ ਸੀ ਏਸੀ 'ਚ, ਉਹਦੀ ਲੱਗ ਗਈ ਆ ਕੇ ਨੱਚਣ। ਛੇਤੀ ਹੋ ਜਾ ਖੜੀ ਇੱਥੋਂ, ਆਪ ਉਹ ਬੈਠੀ ਆ ਹੁਣ ਆਰਾਮ ਨਾਲ। ਤਪਾ ਰੱਖਿਆ ਨੇ, ਵਿਆਹ ਤੀ ਵਰਤੀ ਤਾਂ ਵੀ ਨਹੀਂ ਆਪਦੇ ਘਰੇ ਜਾਂਦੀ ਵੀ ਉੱਥੇ ਰਹਾਂ।
ਉਹ ਹਰਪ੍ਰੀਤ, ਮੇਰੇ ਵਾਸਤੇ ਚਾਹ ਬਣਾ।
ਚਾਹ ਨਾ, ਮੈਂ ਤਾਂ ਤੈਨੂੰ ਕਿਤੇ ਕੁਝ ਹੋਰ ਬਣਾ ਦਿਆਂ, ਦੀ ਭੈਣ ਤੋਂ ਬਣਵਾ ਲਾ।
ਕੀ ਗੱਲ ਐਂ ਬੋਲਦੀ ਐ?
ਬੋਲਾਂ ਨਾ ਇਹ, ਹੋਰ ਕਿਵੇਂ ਬੋਲਾਂ?
ਮੇਰੀ ਭੈਣ ਮਾਸਟਰਨੀ ਲੱਗੀ ਐ, ਮਾਸਟਰਨੀ 50,000 ਰੁਪਏ ਤਨਖਾਹ ਲੈਂਦੀ ਐ।
ਉਹ ਮਾਸਟਰ ਨਾ ਮਾਸਟਰ ਨਹੀਂ ਲੱਗਿਆ, ਮੈਂ ਸਿਰ 'ਚ ਗਲੀਆਂ ਕਰਾ ਲਾਂ। ਆਹ ਦੇਖ ਲਾ, ਇੰਨੇ ਕੱਪੜੇ, ਕਹਿੰਦੀ ਸਾਰੇ ਮੇਰੇ ਕੱਪੜੇ ਧੋ ਕੇ ਪ੍ਰੈਸ ਕਰਕੇ ਸਾਰੇ ਮੈਂ ਚੁੰਨੀਆਂ ਲਾ ਕੇ ਧਰ ਦੇ, ਕਹਿੰਦੀ ਬਸ ਚੱਕ ਚੱਕ ਪਾਉਣੀ ਹੁਣ।
ਉਹ ਜੇ ਤੂੰ ਪ੍ਰੈਸ ਕਰ ਦੇਂਗੀ ਫਿਰ ਤੂੰ ਕਿਹੜਾ ਘਸ ਜਾਏਗੀ? ਐਡਾ ਕਿਹੜਾ ਬਾਹਲਾ ਵੱਡਾ ਕੰਮ ਐ?
ਧੋਣੇ ਆ ਪਹਿਲਾਂ ਇਹ, ਪਹਿਲਾਂ ਵੀ ਧੋ ਕੇ ਰੱਖੇ ਸੀ, ਹੁਣ ਕਹਿੰਦੀ ਸਮੈਲ ਆਉਂਦੀ ਹੈ, ਦੁਬਾਰੇ ਧੋ ਇਹਨਾਂ ਨੂੰ।
ਉਹ ਫਿਰ ਇਹਨਾਂ ਤੇ ਕੀ ਲੱਗੂ? ਇਹਨਾਂ ਤੇ ਕਿਹੜਾ ਕੁਛ ਲੱਗਿਆ ਹੈ?
ਹਾਂ।
ਮਸ਼ੀਨ ਵੀ ਦੀ ਟਪਾਉਣੇ ਟਪਾ ਦੇ ਤੂੰ।
ਨਾ ਫਿਰ ਉਹ ਵੀ ਟਪਾ ਸਕਦੀ ਹੈ ਮਸ਼ੀਨ ਵਿੱਚ ਦੀ। ਜੇ ਆਪਦੇ ਸਹੁਰੇ ਨਹੀਂ ਜਾ ਕੇ ਕੰਮ ਕਰ ਸਕਦੀ ਹੈ, ਇੱਥੇ ਆਪਦੇ ਕੱਪੜੇ ਤਾਂ ਧੋ ਹੀ ਸਕਦੀ ਹੈ ਨਾ। ਤੁਸੀਂ ਵਿਆਹੀ ਕਾਹਦੇ ਵਾਸਤੇ, ਮੈਨੂੰ ਐਂ ਦੱਸ। ਨਾਲੇ ਤਾਂ ਇੰਨਾ ਪੈਸਾ ਲਾਤਾ ਇਹਦੇ ਵਿਆਹ ਤੇ, ਨਾਲੇ ਫੇਰ ਆਪਣੇ ਬਾਹਰ 'ਚ ਬੈਠੀ ਐ।
ਉਹ ਕਮਲੀਏ,
ਹਾਂ।
ਭੈਣ ਨੂੰ ਤਾਂ ਸੱਸ ਤੇ ਸਹੁਰਾ ਉਹਦੀ ਲੈ ਜਾਣਗੇ, ਤਾਂ ਭੈਣ ਆਪਣੀ ਮਦਦ ਕਰਦੀ ਐ, 50,000 ਰੁਪਏ ਆਪਾਂ ਨੂੰ ਤਨਖਾਹ ਦਿੰਦੀ ਐ।
ਨਾ 50,000 ਨੂੰ ਆਪਣੇ ਕੁਛ ਹੈ ਨਹੀਂ, ਆਪਣੀ ਜਿਹੜੀ ਫਸਲ ਹੁੰਦੀ ਹੈ, ਆਪਾਂ ਰੋਟੀ ਘੱਟ ਖਾ ਲਾਂਗੇ, ਘੱਟ ਪੈਸੇ ਵਰਤ ਲਾਂਗੇ। ਮੈਂ ਤੈਨੂੰ ਦੱਸਾਂ, ਜਿੰਨਾ ਹੋ ਸਕਦਾ ਓਨਾ ਘੱਟ ਖਾ ਪੀ ਲੂੰ। ਮੈਂ ਤਾਂ ਜਮਾ ਨਹੀਂ ਹੋਈ ਗੱਲ, ਮੈਂ ਤਾਂ ਚਟਣੀ ਨਾਲ ਰੋਟੀ ਖਾ ਲਿਆ ਕਰੂੰ। ਤੇਰੀ ਭੈਣ ਨੂੰ ਛੱਡਿਆ ਉਹਦੇ ਸਹੁਰੀ, ਜਿਹਦੇ ਸੱਸ ਸਹੁਰਾ ਸਾਦੇ ਲੈ ਜਾ ਜੀ ਚੜਾ ਕੇ।
ਉਹ ਕੋਈ ਗੱਲ ਨਹੀਂ, ਜਦੋਂ ਫੌਜੀ ਸਾਹਿਬ ਆ ਗਏ ਉਹਨੂੰ ਆਪ ਹੀ ਲੈ ਜਾਣਗੇ। ਉਹ ਨਾਲੇ ਮੇਰੀ ਗੱਲ ਸੁਣ, ਤੂੰ ਤਾਂ ਨਾ ਸਾਰਾ
ਫੌਜੀ ਸਾਹਿਬ ਆਏ ਤੇ ਨਾ ਇੱਕ ਮਹੀਨਾ ਸੁੱਖ ਦਾ ਆਉਂਦਾ, ਇੱਕ ਮਹੀਨਾ, ਇੱਕ ਮਹੀਨਾ ਲਾ ਕੇ ਜਾਂਦਾ ਬਾਈ, ਉਦੋਂ ਇੱਕ ਮਹੀਨਾ ਜਾਂਦੀ ਹੈ, ਉਦੋਂ ਉੱਥੋਂ ਡਿਊਟੀ ਆ ਜਾਂਦੀ ਹੈ। ਜਦੋਂ ਉਦੋਂ ਆ ਜਾਂਦੀ ਹੈ ਉੱਥੋਂ ਡਿਊਟੀ, ਉਹ ਵੀ ਆ ਸਕਦੀ ਹੈ ਨਾ ਇੱਥੋਂ।
ਉਹ
ਮੈਨੂੰ ਐਂ ਦੱਸ, ਬਦਲੀ ਹਰੇਕ ਦੀ ਹੋ ਜਾਂਦੀ ਹੈ, ਪਿੰਡੋਂ ਇਹ ਬਦਲੀ ਨਹੀਂ ਕਰਾ ਸਕਦੀ ਆਪਦੀ?
ਨਾ ਤੂੰ ਬੋਲੀ ਜਾਨੀ ਐ, ਬੋਲੀ ਜਾਨੀ, ਕਿਸੇ ਦੀ ਗੱਲ ਵੀ ਸੁਣ ਲਿਆ ਕਰ।
ਕੀ ਸੁਣਾ ਮੈਂ?
ਉਹ ਕੀ ਬਦਲੀਆਂ ਕਰਾ ਲੇ, ਭੈਣ ਤਾਂ ਆਪਣੇ ਬਾਰੇ ਬਾਲਾ ਸੋਚਦੀ ਐ।
ਪਹਿਲਾਂ
ਤੈਨੂੰ ਪਤਾ ਐ, ਉਹਨੂੰ ਪਤਾ ਹੈ ਵੀ ਮੇਰੇ ਭਰਾ ਦੇ ਪੈਸੇ ਕਿੰਨੇ ਲੱਗੇ ਕੋਰਸ ਤੇ, ਕਿੰਨੇ ਲੱਗਿਆ ਵਿਆਹ ਤੇ। ਉਹ ਤਾਂ ਹੀ ਆਪਾਂ ਨੂੰ ਉਹ ਤਨਖਾਹ ਦੇ ਦਿੰਦੀ ਐ। ਜਿੰਨੇ ਮਹੀਨੇ ਆਪਣੇ ਕੋਲੇ ਰਹਿੰਦੀ ਐ, ਉਹਨੇ ਮਹੀਨੇ ਤਨਖਾਹ ਆਪਾਂ ਨੂੰ ਦਿੰਦੀ ਐ ਉਹ।
ਤਨਖਾਹ ਤਨਖਾਹ ਦਿੰਦੀ ਤਾਂ ਹੈਗੀ, ਤਨਖਾਹ ਸੁਣਾਈ ਕਿੰਨੇ ਵਾਰੀ ਕਰਦੀ ਹੈ ਮਹੀਨੇ 'ਚ? ਮਹੀਨੇ 'ਚ 10 ਵਾਰੀ ਤਾਂ ਸੁਣਾਉਂਦੀ ਹੈ ਵੀ ਮੈਂ ਤੁਹਾਨੂੰ ਪੈਸੇ ਦਿੰਦੀ ਹਾਂ, ਤੁਸੀਂ ਤਾਂ ਕੰਮ ਕਰਦੇ ਹੋ। ਕਹਿੰਦੀ ਮੈਨੂੰ, ਕਹਿੰਦੇ ਹੋਰ ਉਹੀ ਗੱਲ ਮੈਨੂੰ ਮਿਹਣੇ ਦਿੰਦੀ ਹੈ ਵੀ ਤੂੰ ਕਿਹੜਾ ਪੜ੍ਹੀ ਲਿਖੀ ਹੈ, ਤੂੰ ਕਿਹੜਾ ਮਾਸਟਰਨੀ ਹੈ।
ਉਹ ਸੁਣਾਈ ਤਾਂ ਉਹ ਸੱਚ ਦੀ ਕਰਦੀ ਐ, ਸੱਚੀ ਉਹ ਆਪਾਂ ਨੂੰ ਦਿੰਦੀ ਐ ਉਹ ਤਨਖਾਹ।
ਹਾਂ, ਫਿਰ ਮੈਂ ਤੈਨੂੰ ਦੱਸਾਂ, ਉਦੋਂ ਤੇਰੇ ਘਰਦਿਆਂ ਨੇ ਦੇਖਣਾ ਸੀ, ਉਦੋਂ ਤੁਸੀਂ ਮਾਸਟਰਨੀ ਦਾ ਰਿਸ਼ਤਾ ਲੈ ਲੈਂਦੇ, ਉਦੋਂ ਮੇਰਾ ਨਾਂ ਲੈਂਦੇ।
ਉਹ ਮੇਰੀ ਗੱਲ ਸੁਣ ਲੈ, ਹੁਣ ਤੈਨੂੰ ਮਿਰਚਾਂ ਲੱਗਦੀਆਂ ਨੇ।
ਆਹੋ,
ਮੇਰੀ ਭੈਣ ਨੂੰ ਘੰਟਾ ਹੋ ਗਿਆ ਤੂੰ ਭੰਡੀ ਜਾਨੀ ਐ। ਜੇ ਤੈਨੂੰ ਮਾੜਾ ਜਿਹਾ ਕਹਿਤਾ, ਹੁਣ ਤੂੰ ਤਾਂ ਫਿਰ ਅਨਪੜ੍ਹ ਦੀ ਅਨਪੜ੍ਹ ਹੀ ਰਹੇਂਗੀ।
ਉਹ ਫਿਰ ਅਨਪੜ੍ਹ ਕਰੀ ਤੇ ਜਾਂਦੀ ਏ ਜਿਹੜਾ ਕੰਮ ਹੁੰਦਾ ਹੈ। ਪਹਿਲਾਂ ਮੱਝਾਂ ਨੂੰ ਸੰਨੀ ਰਲਾ ਕੇ ਆਈ, ਫਿਰ ਉਹਨਾਂ ਦਾ ਗੋਹਾ ਸਿੱਟ ਕੇ ਆਈ, ਫਿਰ ਉਹਨਾਂ ਨੂੰ ਨਮਾ ਕੇ ਆਈ, ਹੁਣ ਉਹਨਾਂ ਨੂੰ ਹਰਾ ਪਾ ਕੇ ਆਉਂਗੀ, ਫਿਰ ਧਾਰਾਂ ਕੱਢ ਕੇ ਲਿਆਉਂਗੀ, ਫਿਰ ਚੁੱਲ੍ਹੇ ਦਾ ਰੋਟੀ ਟੁੱਕ ਕਰੂੰਗੀ, ਸਬਜ਼ੀ ਬਣਾਉਂਗੀ। ਜੇ ਮੈਨੂੰ ਕਿਹਾ ਵੀ ਤੂੰ ਸਬਜ਼ੀ ਚੀਰ ਕੇ ਬਣਾ ਲਾ, ਕਹਿੰਦੀ ਜੇ ਮੈਂ ਸਬਜ਼ੀ ਬਣਾਉਣੀ ਹੋਵੇ, ਕਹਿੰਦੀ ਮੈਂ ਆਦੇ ਸੌਰੀ ਨਾ ਰਹਿ ਲਾ।
ਉਹ ਕਮਲੀਏ, ਸਬਜ਼ੀ ਮੈਂ ਚੀਰ ਦੂੰਗਾ, ਆ ਲੈ ਫੜ ਮੇਰੀ ਭੈਣ ਦੇ ਕੱਪੜੇ ਧੋ ਕੇ ਲਿਆ।
ਹਾਂ। ਐ ਕਰ, ਸਬਜ਼ੀ ਵੀ ਚੀਰਦੀ ਤੇ ਰੋਟੀ ਵੀ ਬਣਾ ਲਈ ਤੂੰ ਹੀ, ਮੈਂ ਧੋ ਲਏ ਨੇ ਕੱਪੜੇ।
ਹਾਂ, ਕੱਪੜੇ ਧੋ ਕੇ ਲਿਆ ਮੇਰੀ ਭੈਣ ਦੇ।
ਹਾਂ, ਕੱਪੜੇ ਧੋ ਕੇ ਤੇਰੀ ਭੈਣ ਦੇ ਪ੍ਰੈਸ ਕਰਕੇ ਰੱਖ ਦਨੀ ਆ, ਜਮਾ ਨਾ ਐ ਨਹਾਉਣ ਵਾਲੇ ਦੇ ਮੂਹਰੇ ਲੈ ਕੇ ਐ ਖੜ ਜਾ ਕਰੋ ਹੱਥ ਤੇ ਧਰ ਕੇ, ਲਓ ਮਾਸਟਰਨੀ ਜੀ ਜੇ ਨਹਾ ਲਏ ਤਾਂ ਕੱਪੜੇ ਪਾ ਲਓ।
ਉਹ ਜੇ ਤੇਰੇ 'ਚ ਇੰਨੀ ਸਿਆਣਪ ਆ ਜੇ, ਉਹ ਫੇਰ ਗੱਲਾਂ ਕਾਹਦੀਆਂ ਨੇ?
ਹਾਂ ਹਾਂ, ਆਹੋ,
ਤੂੰ ਤਾਂ ਅਨਪੜ੍ਹ ਦੀ ਅਨਪੜ੍ਹ ਹੀ ਰਹੀ।
ਦੇਖੋ ਇਨਸਾਨ ਅਨਪੜ੍ਹ ਵੀ ਹੁੰਦਾ, ਅਨਪੜ੍ਹ ਵੀ ਬੰਦਾ ਹੁੰਦਾ, ਅਨਪੜ੍ਹ ਕੋਈ ਪਸ਼ੂ ਨਹੀਂ ਹੁੰਦਾ ਵੀ ਸਾਰਾ ਦਿਨ ਹੀ ਤੁਰਿਆ ਫਿਰੇ। ਮੈਂ 2 ਮਿੰਟ ਏਸੀ ਚ ਆਰਾਮ ਕਰਨ ਲੱਗੀ, ਉਹ ਵੀ ਆ ਕੇ ਕੱਢਤੀ।
ਜਾ ਜਾ ਜਾ, ਬਾਲੀਆਂ ਗੱਲਾਂ ਨਾ ਮਾਰ ਮੇਰੇ ਨਾਲ, ਕੱਪੜੇ ਧੋ ਕੇ ਲਿਆ ਮੇਰੀ ਭੈਣ ਦੇ।
ਹਾਂ ਆਹੋ, ਧੋ ਲਾਨੀ ਆ। ਐ ਕਰ, ਸਬਜ਼ੀ ਚੀਰ ਕੇ ਨਾ ਤੇ ਸਬਜ਼ੀ ਬਣਾ ਦੀ ਤੇ ਨਹੀਂ ਆਟਾ ਗੁੰਨ ਕੇ ਰੱਖਦੀ, ਮੈਥੋਂ ਵੀ ਨਹੀਂ ਹੁੰਦੇ ਇੰਨੇ ਕੰਮ।
ਆਹੋ ਆਹੋ, ਮੈਂ ਤੇ ਮੇਰੀ ਭੈਣ ਹੀ ਸਾਰੇ ਕੰਮ ਕਰ ਦਿਆਂਗੇ, ਤੂੰ ਤਾਂ ਬੇਲੀ ਰਹੀ। ਹਜੇ ਐਂ ਕਹਿੰਦੀ ਐ ਕਿ ਮੈਂ ਕਿਹੜਾ ਕੋਈ ਪਸ਼ੂ ਆ। ਉਹ ਤੂੰ ਪਸ਼ੂ ਤਾਂ ਨਹੀਂ, ਗੱਲ ਕਰ ਗੱਲਾਂ ਪਸ਼ੂ ਵਾਲੀਆਂ ਕਰਦੀ ਐ ਸਾਰਾ ਦਿਨ। 50,000 ਰੁਪਏ ਤਨਖਾਹ ਜਿੰਨੇ ਮਹੀਨੇ ਆਪਣੇ ਕੋਲੇ ਭੈਣ ਰਹਿੰਦੀ ਐ, ਓਨੇ ਮਹੀਨੇ ਆਪਾਂ ਨੂੰ ਦਿੰਦੀ ਐ। ਹਜੇ ਦੇਖ ਲੈ, ਭੈਣ ਨੂੰ ਬੁਰੀ ਲੱਗਦੀ ਐ। ਲੈ ਕੀ ਗੱਲ ਐ, ਇਹ ਕਿਹੜਾ ਕੋਈ ਮੈਂ ਖੇਤੀ ਦੇ ਕੰਮ ਵੀ ਕਰਦਾ ਹੀ ਆ। ਮੈਂ ਆਟਾ ਛਾਣ ਦੇਣਾ, ਛਾਣ ਕੇ ਆਟਾ ਮੈਂ ਗੁੰਨ ਵੀ ਦਊਂਗਾ। ਉਹ ਮੇਰੀ ਭੈਣ ਨਾਲ ਕਲੇਸ਼ ਨਾ ਕਰੇ, ਕੰਮ ਦੀ ਤਾਂ ਕੋਈ ਗੱਲ ਹੀ ਨਹੀਂ ਹੈਗੀ, ਕੰਮ ਤੇ ਇਹਦੇ ਮੈਂ ਸਾਰੇ ਹੀ ਕਰ ਦਿਆ ਕਰੂੰਗਾ। ਦੇਖ ਲੈ ਕਿਵੇਂ ਮਚੇਵਾ ਕਰਦੀ ਐ ਮੇਰੀ ਭੈਣ ਤੇ, ਇਹਨੂੰ ਐ ਨਹੀਂ ਪਤਾ ਵੀ 50,000 ਰੁਪਇਆ ਲੈਂਦੀ ਐ ਭੈਣ।
ਹਾਏ ਹਾਏ ਵੇ ਵੀਰਾ, ਆ ਕੀ ਕਰੀ ਜਾਂਦਾ ਤੂੰ?
ਭੈਣੇ ਕੀ ਗੱਲ?
ਇਹ ਤੈਨੂੰ ਕਿਹਨੇ ਆਖਿਆ ਕੰਮ ਕਰਨ ਨੂੰ?
ਉਹ ਭੈਣੇ ਮੈਂ ਤੈਨੂੰ ਕੀ ਦੱਸਾਂ, ਮੈਂ ਤਾਂ ਖੇਤੋਂ ਆਇਆ ਸੀਗਾ, ਹਰਪ੍ਰੀਤ ਨੂੰ ਕਿਹਾ ਸੀ ਤੂੰ ਘੁੱਟ ਮੇਰੇ ਵਾਸਤੇ ਚਾਹ ਬਣਾ ਦੇ।
ਅੱਛਾ
ਚਾਹ ਤਾਂ ਭੈਣੇ ਨੇ ਕੀ ਬਣਾਉਣੀ ਸੀਗੀ, ਉਹਦਾ ਤੇਰੇ ਕੱਪੜੇ ਨਾ ਲਈ ਬੈਠੀ ਸੀ, ਕਹਿੰਦੀ ਲੈ ਆਹ ਕੱਪੜੇ ਮੈਂ ਧੋਣ ਨਹੀਂ ਜਾਂਦੀ। ਉਹ ਮੈਂ ਕਿਹਾ ਤੂੰ ਮੇਰੀ ਭੈਣ ਦੇ ਕੱਪੜੇ ਧੋ ਦੇ।
ਅੱਛਾ, ਹਰਪ੍ਰੀਤ ਨੇ ਕਿਹਾ ਤੈਨੂੰ?
ਹਾਂ, ਮੈਂ ਕਿਹਾ ਮੇਰੀ ਭੈਣ ਦੇ ਕੱਪੜੇ ਧੋ ਦੇ। ਕਹਿੰਦੀ ਤੂੰ ਐਂ ਕਰੀ, ਆਟਾ ਛਾਣ ਦੀ, ਫਿਰ ਗੁੰਨ ਦੀ, ਤੂੰ ਰੋਟੀਆਂ ਵੀ ਤੂੰ ਹੀ ਪਕਾਈ, ਇੱਥੋਂ ਤੱਕ ਕਹਿੰਦੀ ਐ ਮੈਨੂੰ।
ਅੱਛਾ, ਮੇਰੇ ਹੁੰਦਿਆਂ ਬਾਈ ਤੂੰ ਇਹ ਕੰਮ ਕਿਵੇਂ ਕਰ ਸਕਦਾ? ਹਰਪ੍ਰੀਤ ਮੇਰੇ ਨਾਲ ਬੈਰ ਕੱਢੇ ਲੈ, ਮੇਰਾ ਬੈਰ ਮੇਰੇ ਭਰਾ ਨਾਲ ਕੱਢਦੀ ਹੈ, ਦੇਖ ਲੈ ਕਿਹੇ ਜੀ ਹੈ।
ਭੈਣੇ ਮੈਂ ਉਹਨੂੰ ਕਿਵੇਂ ਸਮਝਾਵਾਂ? ਉਹ ਮੈਂ ਤਾਂ ਬਥੇਰਾ ਕੋਸ਼ਿਸ਼ ਕਰਦਾ ਉਹਨੂੰ ਸਮਝਾਉਣ ਦੀ, ਉਹ ਤਾਂ ਇੱਕ ਗੱਲ ਨਹੀਂ ਸਮਝਦੀ। ਉਹ ਤਾਂ ਐਂ ਕਹਿੰਦੀ ਐ ਤੇਰੀ ਭੈਣ ਇੱਥੇ ਕਿਉਂ ਬੈਠੀ ਐ, ਜਾਂ ਵਗ ਜੇ ਆਪਦੇ ਸਹੁਰੀ।
ਤੇ ਬਾਈ ਹੁਣ ਤੈਨੂੰ ਵੀ ਪਤਾ ਹੀ ਹੈ ਵੀ ਮੈਂ ਇੱਥੇ ਤੇਰੇ ਮਾਰੀ ਬੈਠੀ ਆ ਵੀ ਮੇਰਾ ਭਰਾ ਤੰਗ ਨਾ ਹੋਵੇ, ਤੁਹਾਡੇ ਪੈਸੇ ਲੈ ਜਾਣਗੇ, ਮੈਂ ਸਾਰੀ ਤਨਖਾਹ ਲਿਆ ਕੇ ਤੇਰੇ ਹੱਥ ਤੇ ਧਰਦੀ ਆ।
ਭੈਣੇ
ਇਹ ਗੱਲ ਹਰਪ੍ਰੀਤ ਨੂੰ ਸਮਝਣੀ ਚਾਹੀਦੀ ਹੈ।
ਮੈਨੂੰ ਤਾਂ ਸਾਰੀਆਂ ਗੱਲਾਂ ਦਾ ਪਤਾ ਹੀ ਐ।
ਹਾਂ,
ਉਹ ਗੱਲ ਕਰ ਜੀ ਉਹ ਸਮਝੇ ਤਾਂ ਫੇਰ ਹੀ ਐ, ਉਹ ਤਾਂ ਕੋਈ ਗੱਲ ਸਮਝਦੀ ਨਹੀਂ ਹੈਗੀ।
ਉਹਨੂੰ ਤਾਂ ਸਮਝਾਉਣਾ ਪਊਗਾ ਬਾਈ, ਇਹ ਕੀ ਕੀਤਾ ਉਹਨੇ, ਮੇਰੇ ਭਰਾ ਤੋਂ ਆਟਾ ਗੁਨਾਉਣ ਲੱਗ ਗਈ, ਇੰਨੀ ਹਿੰਮਤ ਉਹਦੀ।
ਭੈਣੇ, ਮੇਰੀ ਗੱਲ ਸੁਣ ਲੈ, ਉਹ ਮੈਨੂੰ ਕੀ ਗੱਲ ਐ, ਮੈਂ ਖੇਤੀ ਦਾ ਕੰਮ ਵੀ ਕਰਦੀ ਆ, ਮੈਂ ਆਟਾ ਛਾਣ ਦੂੰ, ਮੈਂ ਗੁੰਨ ਵੀ ਦਊਂਗਾ ਤੇ ਭੈਣੇ।
ਮੇਰੇ ਹੁੰਦਿਆਂ ਬਾਈ ਤੂੰ ਇਹ ਕੰਮ ਨਹੀਂ ਕਰ ਸਕਦਾ। ਤੇਰੀ ਭੈਣ ਬੈਠੀ ਆ, ਮੈਂ ਆਪੇ ਆਟਾ ਗੁੰਨੂਗੀ, ਆਪੇ ਰੋਟੀ ਲਾਉਂਗੀ।
ਭੈਣੇ, ਸਾਰਾ ਕੁਝ ਤੇਰੇ ਵਾਸਤੇ ਹੀ ਕਰਦਾ ਵੀ ਕਦੇ ਤੈਨੂੰ ਨਾ ਕੁਝ ਬੋਲੇ ਇਹ।
ਇਹ ਤਾਂ ਚੱਲ ਮੈਂ ਆਏ ਨਹੀਂ ਮੈਂ ਕੰਮ ਕਰਦੀ ਬਾਈ, ਇੱਕ ਤਾਂ ਮੈਂ ਸਵੇਰੇ ਡਿਊਟੀ ਤੇ ਜਾਨੀ ਆ, ਮੈਂ ਥੱਕ ਜਾਨੀ ਆ ਕੇ ਚੱਲ 10 ਮਿੰਟ ਪੈ ਜਾਨੀ ਆ। ਭਾਬੀ ਤੋਂ ਇੰਨਾ ਕੁ ਕੰਮ ਵੀ ਨਹੀਂ ਹੁੰਦਾ।
ਭੈਣੇ, ਹੁਣ ਮੈਂ ਤੈਨੂੰ ਕੀ ਦੱਸਾਂ, ਤੂੰ ਤਾਂ ਮੇਰੇ ਬਾਰੇ ਕਿੰਨਾ ਸੋਚਦੀ ਐ। ਦੇਖ ਲੈ, ਤੇਰੀ ਪੜ੍ਹਾਈ ਤੇ ਲਿਖਾਈ, ਤੇਰੇ ਕੋਰਸਾਂ ਤੇ, ਤੇਰੇ ਵਿਆਹ ਤੇ ਮੈਂ ਕਿੰਨਾ ਖਰਚ ਕੀਤਾ ਹੈਗਾ।
ਹਾਂ,
ਉਹ ਮੈਂ ਤਾਂ ਕਰਜ਼ਾਈ ਹੋ ਰਿਹਾ, ਉਹ ਕਰਜ਼ੇ ਦੀ ਕੋਈ ਕਿਸ਼ਤ ਮੋੜ ਦੇਣਾ ਜੇ ਤੂੰ ਮੈਨੂੰ 50,000 ਰੁਪਇਆ ਦਿੰਨੀ ਐ ਭੈਣੇ ਮਹੀਨੇ ਦਾ।
ਤਾਂ ਹੀ ਤਾਂ ਬਾਈ ਮੈਂ ਆਪਦੇ ਸਹੁਰੀ ਨਹੀਂ ਜਾਂਦੀ ਵੀ ਉਹੀ ਪੈਸੇ ਚੱਲ ਮੈਂ ਤੈਨੂੰ ਦਿੰਨੀ ਆ, ਤੁਹਾਡੀ ਕੋਈ ਗਰਜ ਨਿਕਲ ਜਾਂਦੀ ਆ।
ਤੇ ਇਹ ਦੇਖ ਲੈ, ਇਹ ਐਂ ਕਹਿੰਦੀ ਹੈ ਕਿ ਤੇਰੀ ਭੈਣ ਨੂੰ ਉੱਥੇ ਭੇਜ ਦੇ।
ਇਹ ਦੇਖ ਲੈ ਕੀ ਗੱਲਾਂ ਸੋਚਦੀ ਆ।
ਉਹ ਮੈਂ ਕਿਹਾ ਮੇਰੀ ਭੈਣ ਤਾਂ ਵਗ ਜੂ, ਮੇਰੀ ਭੈਣ ਤਾਂ ਆਪਦੀਆਂ ਰੋਟੀਆਂ ਖਾਂਦੀ ਐ, ਤੇਰੀਆਂ ਰੋਟੀਆਂ ਨਹੀਂ ਖਾਂਦੀ।
ਹਾਂ ਬਾਈ, ਮੈਂ ਵਗ ਨਾ ਜਾਵਾਂ, ਭਾਬੀ ਨੂੰ ਸੁਰਤ ਆ ਜੂਗੀ।
ਭੈਣੇ, ਮੇਰੀ ਗੱਲ ਸੁਣ ਲੈ, ਤੂੰ ਤਾਂ ਵਗ ਜਾਏਂਗੀ, ਉਹ ਇਹਨੇ ਤਾਂ ਕਲੇਸ਼ ਤਾਂ ਮੇਰੇ ਨਾਲ ਫਿਰ ਵੀ ਮਾੜੀ ਮੋਟੀ ਗੱਲ ਤੇ ਕਰੀ ਰੱਖਣਾ ਹੈ।
ਹਾਂ, ਇਹਨੇ ਤਾਂ ਤੈਨੂੰ ਕਹੀ ਦੇਣਾ ਵੀ ਪੈਸੇ ਲਿਆ, ਇਹਨੇ ਤਾਂ ਵਿਹਲੀ ਬਹਿ ਕੇ ਖਾਣਾ ਘਰੇ।
ਹਾਂ ਭੈਣੇ, ਮੈਂ ਦੇਖ ਲੈ ਕਿੱਥੋਂ ਲਿਆਉਂ, ਥੋੜੀ ਜਿਹੀ ਮੇਰੇ ਕੋਲ ਖੇਤੀ ਐ, ਨਾਲੇ ਖੇਤੀ ਨਾਲ ਕੀ ਬਣਦਾ ਭੈਣੇ ਇਕੱਲੀ ਨਾਲ, ਹਨਾ?
ਉਹੀ ਗੱਲ ਬਾਈ, ਤੂੰ ਕਿੱਥੋਂ ਲਿਆਵੇਂਗਾ? ਹਾਂ, ਕੀ ਬਣਦਾ, ਸਹੀ ਗੱਲ ਆ। ਚਲੇ ਮੈਂ ਗੁੰਦੀ ਆ ਆਟਾ।
ਭੈਣੇ ਕੋਈ ਗੱਲ ਨਹੀਂ, ਤੂੰ ਐਂ ਕਰ ਆਰਾਮ ਨਾਲ ਦੇਖ ਲੈ, ਸਾਰਾ ਦਿਨ ਤੂੰ ਨੌਕਰੀ ਕਰਕੇ ਆਈ ਐ।
ਨਹੀਂ ਬਾਈ, ਤੂੰ ਚੰਗਾ ਨਹੀਂ ਲੱਗਦਾ ਮੇਰੇ ਹੁੰਦੇ ਆਟਾ ਗੁੰਦਾ।
ਮੈਂ ਚੱਲ ਚੰਗਾ ਭੈਣੇ।
ਭੈਣਾਂ ਦੇ ਹੁੰਦੇ ਭਰਾ ਕੰਮ ਕਰਦੇ ਹੁੰਦੇ ਨੇ।
ਹਾਂ ਦੇਖ ਲੈ ਭੈਣੇ,
ਉਹਨੇ ਤਾਂ ਚੱਲ ਨਹੀਂ ਸੋਚਿਆ ਕੁਛ। ਲੈ ਮੇਰੇ ਭਰਾ ਨੂੰ ਆਟਾ ਗੁੰਨਣ ਲਾਤਾ ਲੈ।
ਆ ਦੇਖ ਲੈ ਮੇਰੀ ਭੈਣ ਵਿਚਾਰੀ, ਉਹਨੇ ਕਿੰਨਾ ਸੋਚਿਆ, ਲੈ ਮੇਰੇ ਹੱਥ 'ਚੋਂ ਫੜ ਲਿਆ, ਤੇ ਉਹ ਮੇਰੀ ਭੈਣ ਬਾਰੇ ਮਾੜਾ ਜਿਹਾ ਵੀ ਨਹੀਂ ਸੋਚਦੀ।
ਦੇਖ ਲੈ ਲੈ, ਕੋਈ ਗੱਲ ਨਹੀਂ, ਹਰਪ੍ਰੀਤ ਨੂੰ ਤਾਂ ਮੈਂ ਪੁੱਛਦੀ ਆ, ਇਹਦੀ ਹਿੰਮਤ ਕਿਵੇਂ ਹੋਈ ਮੇਰੇ ਭਰਾ ਤੋਂ ਆਟਾ ਗੁਨਾਉਣ ਦੀ। ਦੇਖ ਲੈ ਲੈ, ਬੈਰ ਮੇਰੇ ਨਾਲ ਕੱਢਦੀ ਐ ਤੇ ਵਿੱਚ ਕੰਮ ਮੇਰੇ ਭਰਾ ਤੋਂ ਕਰਵਾਉਂਦੀ ਐ। ਚੱਲ ਕੋਈ ਗੱਲ ਨਹੀਂ, ਇਹਨੂੰ ਤਾਂ ਮੈਂ ਕਢਾਉਣੀ ਆ ਬੈਰ, ਥੋੜਾ ਟਾਈਮ ਹੀ ਆ, ਦੇਖਦੀ ਆ ਮੈਂ ਹਰਪ੍ਰੀਤ ਨੂੰ।
ਲੈ ਸੁੱਕ ਜਾਣਗੇ ਆਪੇ ਕੱਪੜੇ ਦੇ। ਕੱਪੜੇ ਧੋ ਦੇ ਮੇਰੇ, ਕੱਪੜੇ ਧੋ ਦੇ, ਹੋਰ ਤਾਂ ਕੋਈ ਕੰਮ ਨਹੀਂ ਆ, ਦੋ ਕੱਪੜੇ ਨਹੀਂ ਧੋ ਸਕਦੀ। ਲੈ ਹੁਣ ਉਹਨੂੰ ਆਖਿਆ ਸੀਗਾ ਵੀ ਮੇਰੇ ਨਾਲ ਕਰਾ ਦੀ, ਆਪ ਹੀ ਕਹਿੰਦਾ ਸੀ, ਕਹਿੰਦਾ ਮੈਂ ਆਟਾ ਵੀ ਗੁੰਨ ਦੂੰ, ਸਬਜ਼ੀ ਵੀ ਬਣਾ ਦੂੰ। ਦੇਖਦੀ ਆਂ ਜਾ ਕੇ, ਮੈਂ ਤਾਂ ਕੱਪੜੇ ਧੋ ਕੇ ਉਹਦੇ ਸੁਕਾ ਤੇ ਫੇਰ ਪਾਉਂਗੀ ਸੁੱਕਣੇ ਆ ਕੇ, ਫੇਰ ਆਖੂਗੀ ਮੇਰੇ ਪ੍ਰੈਸ ਵੀ ਕਰਾਂ, ਕਿਹੜਾ ਪ੍ਰੈਸ ਬਿਨਾਂ ਪਾ ਲੂਗੀ। ਚੱਲ ਮੈਨੂੰ ਕੀ ਹੈ, ਆਪੇ ਉਹਦਾ ਭਰਾ ਕੰਮ ਕਰੂਗਾ ਤੇ ਮੈਂ ਉਹਦੇ ਲੀੜੇ ਪ੍ਰੈਸ ਕਰ ਦੂੰਗੀ। ਹਾਂ, ਕਿੱਧਰ ਫਿਰਦੀ ਆ ਰਸੋਈ ਚ ਵੜੀ ਆ? ਰਸੋਈ ਨੂੰ ਕਿਵੇਂ ਦੱਸ ਦਿੰਦੇ ਤੇ।
ਧੋਏ ਆਈ ਕੱਪੜੇ? ਕੱਪੜੇ ਧੋਏ ਆਈ?
ਹਾਂ, ਧੋਏ ਹੀ।
ਤੇ ਧੋ ਕੇ ਕੱਪੜੇ ਪ੍ਰੈਸ ਕਰਦੀ।
ਕਰ ਦੂੰਗੀ ਪ੍ਰੈਸ, ਮੈਨੂੰ ਐ ਦੱਸ।
ਤੇ ਗੱਲ ਸੁਣ ਮੇਰੀ, ਤੈਨੂੰ ਮੈਂ ਕੀ ਦੱਸਾਂ, ਤੇ ਆਟਾ ਛਾਣਨ ਕਿਹਨੂੰ ਲਾਇਆ ਸੀ ਤੂੰ?
ਹਾਂ, ਆਟਾ ਛਾਨਣ ਤੇਰੇ ਭਰਾ ਨੂੰ ਲਾਇਆ ਸੀ, ਹੋਰ ਕਿਹਨੂੰ ਲਾਇਆ ਸੀ?
ਕੀ ਗੱਲ, ਕਿਉਂ ਲਾਇਆ ਸੀ ਭਰਾ ਨੂੰ ਆਟਾ ਛਾਣਨ? ਤੇਰੇ ਕੀ ਹੱਥ ਟੁੱਟੇ ਆ?
ਨਾ ਤੇਰੇ ਭਰਾ ਨੇ ਮੈਨੂੰ ਕਿਹਾ ਸੀ, ਕਹਿੰਦਾ ਤੂੰ ਭੈਣ ਦੇ ਕੱਪੜੇ ਧੋ ਦੇ, ਪ੍ਰੈਸ ਕਰ ਦੇ, ਮੈਂ ਤੇਰੇ ਨਾਲ ਰਸੋਈ ਦਾ ਕੰਮ ਕਰਾ ਦੇਣਾ। ਹੁਣ ਜਦੋਂ ਤੂੰ ਤਾਂ ਕਰਾਉਂਦੀ ਨਹੀਂ, ਫਿਰ ਮੇਰੇ ਘਰ ਆਇਆ ਤਾਂ ਕਰਾ ਵੀ।
ਆਹੋ ਭਾਈ, ਮੈਂ ਤਾਂ ਪਹਿਲੀ ਵਾਰ ਦੇਖਿਆ ਬੰਦੇ ਆਟਾ ਗੁੰਨਦੇ ਹੁੰਦੇ ਨੇ।
ਨਾ ਫੇਰ ਕੀ ਗੱਲ ਹੈ ਜੇ ਮੈਂ ਕੰਮ ਕਰ ਸਕਦੀ ਆ ਮੇਰੇ ਘਰ ਵਾਲਾ?
ਤੂੰ ਸਿੱਧਾ ਸਿੱਧਾ ਕਹਿ ਮੈਨੂੰ ਵੀ ਤੇਰੇ ਬੈਰ ਮੈਂ ਤੇਰੇ ਭਰਾ ਚੋਂ ਕੱਢਦੀ ਆ।
ਫਿਰ ਐਂ ਦੱਸ ਰਾਜਵੀਰ, ਜਦੋਂ ਤੂੰ ਆਟਾ ਨਹੀਂ ਗੁੰਨ ਸਕਦੀ, ਜੇ ਤੇਰਾ ਭਰਾ ਗੁੰਨ ਦੂ ਫੇਰ ਕੀ ਗੱਲ ਹੈ? ਐਂ ਦੱਸ ਮੈਨੂੰ, ਮੇਰੇ ਹੱਥਾਂ 'ਚ ਤੇ ਤੇਰੇ ਭਰਾ ਦੇ ਹੱਥਾਂ 'ਚ ਕੀ ਫਰਕ ਹੈ?
ਆਏ ਕਿ ਮੇਰਾ ਭਰਾ ਮੇਰੇ ਹੁੰਦੇ ਆਟਾ ਗੁੰਨ ਦੂਗਾ? ਤੂੰ ਤਾਂ ਕੱਲ ਨੂੰ ਕੁਛ ਹੋਰ ਕਹੇਂਗੀ, ਤੂੰ ਤਾਂ ਲੀੜੇ ਵੀ ਭਰਾ ਤੋਂ ਧਵਾਏਂਗੀ।
ਫਿਰ ਜੇ ਤੈਨੂੰ ਇੰਨੀ ਦਰਬ ਹੈ ਨਾ ਭਾਈ ਦੀ ਵੀ ਭਾਈ ਮੇਰੇ ਹੁੰਦੇ ਆਟਾ ਨਹੀਂ ਗੁੰਨ ਸਕਦਾ, ਐਂ ਕਰ ਤੂੰ ਗੁੰਨ ਦੇ, ਤੂੰ ਬਣਾ ਲਾ।
ਮੈਂ ਤਾਂ ਨਾ ਆਟਾ ਗੁੰਨਣਾ, ਨਾ ਮੈਥੋਂ ਕੁਛ ਨਹੀਂ ਹੁੰਦਾ, ਨਾ ਮੈਂ ਮੇਰੇ ਭਰਾ ਨੂੰ ਕਰ ਦੇ। ਮੈਂ ਸਾਰਾ ਕੰਮ ਕਰਿਆ ਕਰ, 50,000 ਰੁਪਏ ਧਰਦੀ ਆ ਤੁਹਾਡੇ ਹੱਥ ਤੇ ਮੈਂ।
ਨਾ 50,000 ਦਾ ਮਿੰਟ ਮਿੰਟ ਤੇ ਮਿਹਣਾ ਦਿੰਨੀ ਐ, ਹੱਥੋਂ ਨੂੰ 10 ਵਾਰੀ ਸੁਣਾਈ ਕਰਦਾ ਨਹੀਂ ਐ। ਐਂ ਕਰ, ਸਾਨੂੰ ਤਾਂ ਲੋੜ ਨਹੀਂ ਤੇਰੇ 50,000 ਦੀ, ਆਦਾ 50,000 ਹੀ ਰੱਖ। ਤੈਨੂੰ ਵਿਆਹ ਤਾਂ ਵਰਤਾ, ਤੇਰਾ ਚੰਗੇ ਘਰ ਰਿਸ਼ਤਾ ਕਰਤਾ, ਤੈਨੂੰ ਮੁਲਾਜ਼ਮ ਭਾਲ ਕੇ ਦਿੱਤਾ ਫੌਜੀ। ਐਂ ਕਰ, ਆਪਦੇ ਘਰੇ ਵਗ ਜਾ ਭੈਣੇ, ਤੈਨੂੰ ਮੂਹਰੇ ਹੱਥ ਜੋੜੇ।
ਜੇ ਮੈਂ ਬਾਗੀ ਨਾ, ਤੁਹਾਡਾ ਹਾਂ ਮੂੰਹ ਨਹੀਂ ਰਹਿਣਾ, ਤੁਹਾਡਾ ਜਲੂਸ ਨਿਕਲ ਜੂਗਾ।
ਕਾਹਦੇ ਨਾ?
ਕਿਉਂ, ਕਿੱਥੋਂ ਕਿਸ਼ਤਾਂ ਭਰੋਗੇ ਤੁਸੀਂ? ਫਸਲ ਤਾਂ 6 ਮਹੀਨਿਆਂ ਤੋਂ ਆਉਂਦੀ ਆ।
ਤੈਂ ਸਾਡੀਆਂ ਕਿਸ਼ਤਾਂ ਤੋਂ ਕੀ ਲੈਣਾ ਹੈ? ਸਾਡੇ ਕੋਲੇ ਮੱਝਾਂ ਹੈਗੀਆਂ ਦੋ, ਅਸੀਂ ਦੁੱਧ ਵੇਚ ਕੇ ਕਿਸ਼ਤ ਭਰ ਦਿਆ ਕਰਾਂਗੇ।
ਆਹੋ, ਤੇਰੇ ਮਗਰ ਥੋੜਾ ਲੱਗਣਾ, ਮੈਂ ਤਾਂ ਮੇਰੇ ਭਰਾ ਮਾਰੀ ਬੈਠੀ ਆ ਇੱਥੇ ਵੀ ਮੇਰਾ ਭਰਾ ਤੰਗ ਹੋਊਗਾ।
ਹਾਂ ਨਾ ਭਰਾ ਮਾਰੀ ਬੈਠੀ ਐ, ਫਿਰ ਆਟਾ ਗੁੰਨ ਕੇ ਪਕਾ ਦੇ ਨਾ ਰੋਟੀਆਂ। ਤੇਰੇ ਭਰਾ ਨੂੰ ਦਿੱਤਾ ਸੀ ਕੰਮ, ਹੁਣ ਤੂੰ ਕਰ ਦੇ।
ਤੈਥੋਂ ਭਗਵਾਉਂਗੀ, ਮੈਂ ਕਿਉਂ ਕਰਦਾ?
ਵੱਡੀ ਆ ਗਈ ਐ ਮਾਸਟਰਨੀ, ਕੱਲੀ ਮਾਸਟਰਨੀ ਹੋ ਕੇ ਮਾਸਟਰਨੀ ਦੀ ਰੋਹ ਪਾਈ ਜਾਂਦੀ ਐ ਤੂੰ ਬਗੈਰ ਗੱਲ ਤੋਂ।
ਤਾਂ ਮਾਸਟਰਨੀ ਤੂੰ ਬਣ ਕੇ ਦੇਖ ਲਾ, ਤੈਨੂੰ ਲੱਗ ਜੂ ਪਤਾ।
ਜੇ ਮੈਂ ਮਾਸਟਰਨੀ ਹੁੰਦੀ ਨਾ।
ਨਾਲੇ ਤੂੰ ਤਾਂ ਇੱਕ ਰੁਪਈਆ ਨਹੀਂ ਦੇਣਾ ਕਿਸੇ ਨੂੰ, ਇਹ ਤਾਂ ਮੈਂ ਹੀ ਆ, ਮੇਰਾ ਧੰਨ ਜਿਗਰਾ ਜਿਹੜੀ ਦੇਈ ਜਾਨੀ ਐ।
ਅੱਛਾ, ਮੈਂ ਨਹੀਂ ਸੀ ਦੇਣੇ ਰੁਪਈਏ, ਨਾਲੇ ਉਹੀ ਗੱਲ ਮਾਜਨਾ ਮੇਰਾ ਕਾਹਦੇ ਨਾਲ ਦੇਖ ਲੈ ਤੈਂ?
ਆਹੋ, ਤੇਰਾ ਤਾਂ ਦੇਖ ਲਿਆ ਮਾਜਨਾ ਮੈਂ।
ਕੀ ਤੈਨੂੰ ਕਹਿਤਾ ਮੈਂ?
ਕੀ ਆ ਤੇਰੇ ਕੋਲੇ ਦੇਣ ਨੂੰ? ਤੂੰ ਕਿੱਥੋਂ ਦੇਵੇਂਗੀ ਕਿਸ਼ਤਾਂ, ਕਿੱਥੋਂ ਭਰੇਂਗੀ?
ਤੈਨੂੰ ਦੱਸੀ ਤਾਂ ਜਾਨੀ ਆ ਵੀ ਭਾਈ ਸਾਡੇ ਮੱਝਾਂ ਹੈਗੀਆਂ, ਮੱਝਾਂ ਦਾ ਮੈਂ ਗੋਹਾ ਸੁੱਟਦੀ ਆ, ਉਹਨਾਂ ਨੂੰ ਨੀਰਾ ਚਾਰਾ ਪਾਉਣੀ ਆ। ਅਸੀਂ ਦੁੱਧ ਵੇਚ ਕੇ ਕਿਸ਼ਤਾਂ ਭਰ ਸਕਦੇ ਆ ਰਾਜਵੀਰ, ਅਸੀਂ ਆਪਦਾ ਖਰਚਾ ਚੱਕ ਸਕਦੇ ਆ। ਕਿਰਪਾ ਕਰਕੇ ਤੂੰ ਆਪਦੇ ਸਹੁਰੇ ਵੱਲ ਜਾ, ਤੇਰੇ ਸੱਸ ਸਹੁਰਾ ਤੈਨੂੰ ਸਾਦੇ ਐ, ਬਥੇਰਾ ਕਰਦੇ ਆ ਤੇਰਾ।
ਹੁਣ ਮੈਂ ਤੈਨੂੰ ਆਪਦੇ ਸਹੁਰੇ ਜਾ ਕੇ ਦਿਖਾਊਂ। ਜੇ ਤੂੰ ਮੈਨੂੰ ਮੇਰੇ ਪਿੱਛੇ ਆਈ ਆ ਮੈਨੂੰ ਲੈਣ, ਤਾਂ ਫੇਰ ਲਾ ਲਈ ਤੂੰ ਹਿਸਾਬ ਆਪਦਾ।
ਨਾ ਮੈਂ ਕਦ ਲੈਣ ਆਉਣੀ ਆ ਤੈਨੂੰ? ਨਾ ਮੈਂ ਲੈਣਾ ਵਾ, ਨਾ ਆਵੇ ਤੇਰਾ ਭਰਾ ਲੈਣ। ਖਹਿੜਾ ਛੱਡ ਸਾਡਾ, ਚੱਕ ਆਦਾ ਬੈਗ ਤੁਰ ਜਾ, ਤੇਰਾ ਭਰਾ ਛੱਡ ਵੀ ਆਊਗਾ।
ਆਹੋ, ਜਾਨੀ ਆ ਮੈਂ।
ਹਾਂ ਜਾ ਵਗ ਜਾ। ਸੁਣਾਈ ਕਰਦੀ ਐ ਰੋਜ਼। ਪਾ ਲਾ ਨਾ ਲੀੜੇ, ਇੱਧਰ ਕੀ ਲੈਣ ਜਾਨੀ ਐ? ਹੁਣ ਭਰਾ ਨੂੰ ਦੱਸਣ ਗਈ ਹੋਊਗੀ ਵੀ ਬਾਈ ਮੈਂ ਜਾਨੀ ਆ। ਆ ਜਾ, ਆ ਜਾ, ਪਾ ਲੈ ਕੱਪੜੇ, ਤੁਰ ਜਾ। ਉਹ ਪਏ ਤੇਰਾ ਬੈਗ ਤਿਆਰ, ਉਹ ਪਏ ਤੇਰੇ ਕੱਪੜੇ ਧੋਤੇ, ਜਿਹੜੇ ਕੱਪੜੇ ਧੋਤੇ ਉਹ ਵੀ ਕੱਢ ਕੇ ਫੜਾ ਦੂੰ। ਐ ਸਹੁਰੀ ਜਾ ਕੇ ਪ੍ਰੈਸ ਕਰ ਲਈ, ਮੈਂ ਤਾਂ ਗੁੰਨ ਲੈਣੀ ਆਟਾ, ਪਕਾ ਲੈਣੀ ਆ ਰੋਟੀਆਂ।
ਅੱਜ ਭੈਣ ਜੇ ਮੈਥੋਂ ਨਾ ਫੜਦੀ, ਦੇਖ ਲੈ ਆਟਾ ਹੀ ਮੈਥੋਂ ਹੀ ਕਰਾਉਂਦੀ, ਸਾਰਾ ਕੰਮ ਮੈਥੋਂ ਹੀ ਕਰਾਉਂਦੀ। ਭੈਣ ਨੇ ਪਤਾ ਨਹੀਂ ਕੰਮ ਕਰੇ ਹੋਣਗੇ ਕਿ ਨਾ। ਭੈਣੇ, ਤੂੰ ਕਿੱਧਰ ਜਾਨੀ ਐ?
ਹਾਂ ਬਾਈ। ਜਾਨੀ ਆ ਬਾਈ ਮੈਂ ਤਾਂ, ਹਰਪ੍ਰੀਤ ਤਾਂ ਮੈਨੂੰ ਚਵਰ ਚਵਰ ਬੋਲਦੀ ਆ।
ਭੈਣੇ, ਤੂੰ ਕੋ ਜਾਨੀ ਹੈਗੀ? ਉਹ ਤਾਂ ਸਾਰਾ ਦਿਨ ਕੁਛ ਨਾ ਕੁਛ ਕਹਿੰਦੀ ਰਹਿੰਦੀ ਏ, ਫਿਰ ਉਹਦੇ ਆਖੇ ਲੱਗੇ ਹੀ ਹੁਣ ਤੂੰ।
ਉਹ ਤਾਂ ਫਿਰ ਕਹੀ ਜਾਊਗੀ, ਮੈਨੂੰ ਤਾਂ ਗੁੱਸਾ ਆਉਂਦਾ ਗੱਲ ਦਾ।
ਭੈਣੇ, ਉਹ ਤਾਂ ਗੱਲ ਠੀਕ ਐ, ਮੈਂ ਤਾਂ ਤੈਨੂੰ ਭੈਣੇ ਕਹਿੰਦਾ ਸੀਗਾ ਤੂੰ ਰੁਕ ਜਾਂਦੀ ਹਨਾ, ਕਿਉਂ ਜਾਨੀ ਐ ਭੈਣੇ ਤੂੰ?
ਹੁਣ ਨਹੀਂ ਰੁਕਦੀ ਬਾਈ ਮੈਂ, ਤੜਕੇ ਦੀ ਲੱਗੀ ਆ ਮੇਰੇ ਨਾਲ ਕਲੇਸ਼ ਪਾਉਣਾ।
ਚੱਲ ਚੰਗਾ ਭੈਣੇ।
ਕੀ ਗੱਲ ਆ, ਜੇ ਮੈਂ ਕੰਮ ਨੂੰ ਕਹਿਤਾ ਤਾਂ ਫਿਰ ਕੀ ਉਹਨੂੰ ਫਾਹਾ ਪੈਂਦਾ ਕੰਮ ਨੂੰ? ਵਿਹਲੀ ਆ ਉਹ।
ਭੈਣੇ, ਮਾੜਾ ਮੋਟਾ ਮੇਰੇ ਬਾਰੇ ਤਾਂ ਸੋਚ ਲੈਂਦੀ ਤੂੰ।
ਤੇਰੇ ਬਾਰੇ ਸੋਚ ਕੇ ਬਈ ਮੈਂ ਇੰਨਾ ਚਿਰ ਕੱਟ ਗਈ, ਹੁਣ ਨਹੀਂ ਮੈਂ ਕੱਟਦੀ।
ਚੰਗਾ ਭੈਣੇ, ਜਿਵੇਂ ਤੇਰੀ ਮਰਜ਼ੀ ਐ ਉਵੇਂ ਕਰ ਕਰ ਲੈ।
ਹੋਰ ਜਾਨੀ ਆ ਮੈਂ ਤਾਂ, ਭਰਾ ਲਈ ਹਰਪ੍ਰੀਤ ਤੋਂ ਕਿਸ਼ਤਾਂ।
ਹਰਪ੍ਰੀਤ, ਤੂੰ ਕਿੱਥੇ ਆ ਹੁਣ?
ਦੇਖ ਕੇ ਮੈਂ ਮਿੰਨਤਾਂ ਕਰੀ ਜਾਂਦਾ ਹੈ। ਕਿਉਂ ਤਰਲੇ ਮਿੰਨਤਾਂ ਪਾਉਣੇ? ਜਾਂਦੀ ਹੈ, ਜਾਣ ਦੇ।
ਉਹ ਮੇਰੀ ਗੱਲ ਸੁਣ ਲੈ, ਤੂੰ ਤਾਂ ਕਹੀ ਜਾਨੀ ਐ ਕਿਉਂ ਤਰਲੇ ਮਿੰਨਤਾਂ ਕਰਦਾ।
ਹਾਂ। ਹਾਂ।
ਉਹ ਤਰਲੇ ਮਿੰਨਤਾਂ ਕਰਨੇ ਪੈਣਗੇ। 50,000 ਦੀ ਕਿਸ਼ਤ ਆਈ ਪਈ ਐ, ਮੈਂ ਕਿਸ਼ਤ ਕਿੱਥੋਂ ਭਰ ਦੂੰਗਾ?
50,000 ਦੀ ਕਿਸ਼ਤ ਆਈ ਪਈ ਹੈ?
ਹਾਂ, ਲੈ ਤੂੰ 50,000 ਰੁਪਇਆ ਤੂੰ ਫੜਾ ਦੇ ਮੈਨੂੰ, ਤੂੰ ਲਿਆ ਕੇ ਦੇ 50,000 ਰੁਪਇਆ, ਕਿੱਥੋਂ ਲਿਆਏਂਗੀ?
ਲੈ ਮੈਂ ਕਿੱਥੋਂ ਲਿਆਦਾ ਤੈਨੂੰ 50,000 ਰੁਪਇਆ?
ਉਹ ਫਿਰ ਐ ਕਰ, ਮੇਰੀ ਭੈਣ ਨੂੰ ਰੋਕ ਲੈ।
ਉਹ ਫਿਰ ਤੂੰ ਮੋੜ ਲੈ, ਤੇਰੀ ਭੈਣ ਹੈ, ਮੈਥੋਂ ਤਾਂ ਨਹੀਂ ਮੁੜਦੀ।
ਉਹ ਮੇਰੀ ਭੈਣ ਨੂੰ ਕੱਢਿਆ ਤੂੰ ਐ ਕਰੋ ਜਾਂ ਤੂੰ ਹੀ ਜਾ ਕੇ ਰੋਕ ਉਹਨੂੰ, ਮੇਰੀ ਭੈਣ ਨੂੰ।
ਉਹ ਮੈਂ ਹੁਣ ਕਿਹੜੇ ਮੂੰਹ ਰੋਕਾਂ? ਮੇਰੇ ਨਾਲ ਤਾਂ ਲੜ ਕੇ
ਉਹ ਐਸੇ ਮੂੰਹ ਨਾਲ ਰੋਕਣਾ ਪਊ, ਜਾਂ ਰੋਕ ਲੈ ਜਾ ਕੇ, ਨਹੀਂ 50,000 ਰੁਪਇਆ ਲਿਆ ਫਿਰ।
ਨਾ ਮੈਂ 50,000 ਕਿੱਥੋਂ ਲਿਆ ਦਿਆਂ?
ਨਹੀਂ ਜਾ ਕੇ ਰੋਕਣਾ ਮੇਰੀ ਭੈਣ ਨੂੰ।
ਰੁਕ ਜਾ ਰਾਜਵੀਰ, ਰੁਕ ਜਾ।
ਨਾ ਦੇ ਦੇ ਹੁਣ 50,000 ਰੁਪਇਆ, ਭਰ ਦੇ ਕਿਸ਼ਤ, ਟੇਕ ਆ ਜਾ ਮੱਥਾ।
ਭੈਣ ਮੰਨ ਕੇ ਰੁਕ ਜਾ। ਮੈਨੂੰ ਪਤਾ ਨਹੀਂ ਸੀ ਨਾ, ਮੈਨੂੰ ਨਹੀਂ ਸੀ ਪਤਾ ਵੀ ਕਿਸ਼ਤ ਆਈ ਪਈ ਐ, ਤੇਰੇ ਭਰਾ ਦੀ ਕਿਸ਼ਤ ਆਈ ਪਈ ਐ, ਤੇਰਾ ਭਰਾ ਕਿੱਥੋਂ ਭਰੂਗਾ?
ਨਾ ਹਾਂ ਬੋਲਦੀ ਸੀ ਉਦੋਂ ਚਬਰ ਚਬਰ। ਨਾ ਤੈਨੂੰ ਹੁਣ ਪਤਾ ਲੱਗਿਆ, ਤੈਨੂੰ ਕੀ ਪਤਾ ਨਹੀਂ ਸੀ ਵੀ ਕਿਸ਼ਤ ਆਈ ਪਈ ਐ?
ਮੈਨੂੰ ਕਿਹੜਾ ਪਤਾ ਸੀ ਵੀ ਕਿੰਨੇ ਚਿਰ ਤੋਂ ਆਉਂਦੀ ਹੈ ਕਿਸ਼ਤ, ਮੈਂ ਤਾਂ
ਕਿਸ਼ਤਾਂ ਮਾਰੀ ਮੈਂ ਭਰਾ ਨਾਲ ਲੇਲੇ ਪੇਪੇ ਕਰਦੀ ਆ, ਹੋਰ ਤੇਰੇ ਮਾਰੀ ਨਹੀਂ
ਮੈਨੂੰ ਤਾਂ ਐ ਸੀ,
ਉਹ ਮੇਰੀ ਭੈਣ ਦੇ ਪੈਰੀਂ ਹੱਥ
ਕਰਦੀ।
ਮੈਨੂੰ ਤਾਂ ਐ ਸੀ ਵੀ 6 ਮਹੀਨਿਆਂ ਤੋਂ ਆਉਂਦੀ ਹੈ ਕਿਸ਼ਤ, ਮੈਨੂੰ ਕਿਤੇ ਮਹੀਨੇ ਤੋਂ ਆਉਂਦੀ ਹੈ।
ਲਾ ਦੇ।
ਹੋਰ ਤੈਨੂੰ ਕਾਹਨੂੰ ਪਤਾ ਸੀ ਮਹੀਨਿਆਂ ਤੋਂ ਆਉਂਦੀ ਐ?
ਭੈਣੇ ਪੈਰੀਂ ਹੱਥ ਲਾ ਦੇਣੇ, ਭੈਣ ਮੰਨ ਕੇ ਪੈਰੀਂ ਹੱਥ ਲਵਾ ਲਾ, ਜਿਵੇਂ ਕਹੇਂਗੀ ਉਵੇਂ ਕਰ ਲਿਆ ਕਰੂੰ, ਜਿਹੜੇ ਕੱਪੜੇ ਕਹੇਂਗੀ ਉਵੇਂ ਧੋ ਦੂੰ, ਉਵੇਂ ਪ੍ਰੈਸ ਕਰ ਦੂੰ, ਸਾਰਾ ਕੁਝ ਕਰਕੇ ਦੇ ਦੂੰ, ਪਰ ਜਾ ਨਾ।
ਸਾਰਾ ਕੰਮ ਘਰ ਚੱਲ ਜਾ ਕੇ।
ਚਲ ਆ ਜਾ ਭੈਣੇ, ਮੁੜਿਆ ਹੁਣ ਤੂੰ ਵੀ ਮੰਨ ਜਾ ਗੱਲ।
ਮੈਂ ਆਪੇ ਕਰ ਲੂੰ।
ਸਮਝਾ ਦੇ ਇਹਨੂੰ, ਅੱਜ ਤੋਂ ਬਾਅਦ ਮੇਰੇ ਮੂਹਰੇ ਨਾ ਬੋਲੇ ਇਹ।
ਭੈਣੇ ਹੁਣ ਤਾਂ ਆਪ ਹੀ ਸਮਝ ਗਈ, ਤੇਰੇ ਪੈਰੀਂ ਹੱਥ ਨੇ ਲਾਤੇ,
ਆਹੋ।
ਨਹੀਂ ਮੈਨੂੰ ਫੜਾ ਦੇ ਬੈਗ,
ਹੋਰ ਇਦੂ ਕੀ ਸਮਝੂ ਉਹਨੇ?
ਫੜ ਬੈਗ, ਰੱਖ ਕੱਪੜੇ ਅੰਦਰ।
ਆ ਜਾ।
ਲੱਗ ਗਿਆ ਤੈਨੂੰ ਦਿਮਾਗ ਖੁੱਲ ਗਿਆ?
ਦਿਮਾਗ ਖੁੱਲ ਗਿਆ।
50,000 ਰੁਪਇਆ ਆਏ ਮਹੀਨੇ ਭਰਦੇ ਆ ਕਿਸ਼ਤ ਦਾ, ਕਿੱਥੋਂ ਲਿਆਈ ਤੂੰ 50,000 ਰੁਪਇਆ?
ਉਹ ਮੈਂ ਤਾਂ ਆਖਿਆ 6 ਮਹੀਨਿਆਂ ਤੋਂ ਭਰ ਦਿਆਂ, ਮੈਂ 6 ਮਹੀਨਿਆਂ ਚ ਦੁੱਧ ਦਾ ਬਣ ਜਾ ਕਰੂ, ਹੁਣ ਮੈਨੂੰ ਕੀ ਪਤਾ ਸੀ ਵੀ ਆਏ ਮਹੀਨੇ ਦੀ ਕਿਸ਼ਤ ਹੈ।
ਹਾਂ, ਦੁੱਧ ਦੇ ਇੰਨੇ ਕਿੰਨੇ ਕੁ ਰੁਪਈਏ ਬਣ ਜਾਂਦੇ ਨੇ।
ਚੱਲ ਰਾਜਵੀਰ ਭੈਣ ਮੈਨੂੰ ਸੀਗੀ, ਦੇਖੋ ਮੈਂ ਨਹੀਂ ਬੋਲਦੀ, ਨਹੀਂ ਬੋਲਦੀ, ਜਿਵੇਂ ਕਹੇਂਗੀ ਉਵੇਂ ਕਰ ਲੂੰ।
ਮੇਰੇ ਮੂਹਰੇ ਨਾ ਬੋਲੀ ਅੱਜ ਤੋਂ ਬਾਅਦ।
ਚੱਲ ਆ ਜਾ, ਏਸੀ ਵਾਲੇ ਕਮਰੇ 'ਚ ਬਹਿ ਜਾ, ਮੈਂ ਕਰਦੀ ਆ ਕੰਮ। ਚੰਗਾ, ਮੈਂ ਲਿਆਉਂਦੀ ਆ ਸਬਜ਼ੀ ਬਣਾ ਕੇ, ਰੋਟੀ ਬਣਾ ਕੇ ਤੁਹਾਡੇ ਵਾਸਤੇ।